ਚਲੋ ਜੀ।
ਅੱਜ ਅਚਾਨਕ ਇਸ ਵੀਰ ਦੀ ਮੈਂਸ, ਜੋ ਕਿ ਸੂਣ ਵਾਲੀ ਸੀ, ਕਰੰਟ ਲੱਗਣ ਕਾਰਨ ਇਸ ਦੀ ਮੌਤ ਹੋ ਗਈ ਹੈ ਤੇ ਪਰਿਵਾਰ ਨੂੰ ਇਹ ਵਿਛੋੜਾ ਝੱਲਣਾ ਬਹੁਤ ਔਖਾ ਹੈ ਤੇ ਦਿਹਾੜੀ ਕਰਦਾ ਹੈ। ਤੇ ਮੇਰੀ ਹੋਰ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਜੇ ਕੋਈ ਹੈਲਪ ਕਰਨੀ ਚਾਹੁੰਦਾ ਇਸ ਵੀਰ ਦੀ ਤਾਂ ਹੈਲਪ ਜ਼ਰੂਰ ਕਰਿਓ, ਕਿਉਂਕਿ ਵਿਚਾਰਾ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਸੀ ਪਾਲਣ ਪੋਸ਼ਣ ਕਰਿਆ ਸੀ। ਦਿਹਾੜੀਦਾਰ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ ਇਸ ਘੜੀ ਦੇ ਵਿੱਚੋਂ ਗੁਜ਼ਰਨਾ। ਸੋ ਮੇਰੀ ਬੇਨਤੀ ਹੈ ਨਗਰ ਨਿਵਾਸੀਆਂ ਨੂੰ ਅਤੇ ਹੋਰ ਵੀਰਾਂ ਨੂੰ ਵੀ ਕਿ ਜੇ ਉਹ ਵੀ ਕੋਈ ਇਸ ਵੀਰ ਦੀ ਹੈਲਪ ਕਰ ਸਕਦਾ ਹੈ, ਸੋ ਹੈਲਪ ਜ਼ਰੂਰ ਕਰਿਓ। ਇਸ ਵੀਰ ਦਾ ਆਪਾਂ ਹੋਰ ਜਾਣਕਾਰੀ ਹੈ ਜਿਹੜੀ ਆਪਾਂ ਵੀਰ ਕੋਲੋਂ ਲੈਣੀ ਆ ਵੀ ਇਹ ਘਟਨਾ ਕਿਵੇਂ ਹੋਈ। ਸੋ ਇਹ ਘਟਨਾ ਕਿਵੇਂ ਹੋਈ ਵੇ ਬਾਈ ਜੀ?
ਇਹ ਵੀਰੇ ਇੱਥੇ ਪੱਖਾ ਲੱਗਿਆ ਹੋਇਆ ਸੀ, ਉਹਦੇ ਕਾਰਨ ਹੋ ਗਈ।
ਅੱਛਾ, ਇੱਥੇ ਤਾਰ ਲੱਗੀ ਹੋਈ ਸਾਹਮਣੇ ਜੀ?
ਹਾਂ, ਤਾਰ, ਇੱਥੇ ਤਾਰ ਲੱਗੀ ਹੋਈ ਸੀ, ਤਾਰ ਪਾ ਗਈ ਮੂੰਹ 'ਚ।
ਅੱਛਾ, ਤਾਰ ਉਹ ਨਾਲ ਦੀ ਨਾਲ ਹੀ ਇਸ ਦੀ ਮੌਤ ਹੋ ਗਈ ਜੀ।
ਹਾਂ।
ਤੇ ਬਹੁਤ ਮਾੜੀ ਗੱਲ ਹੋਈ ਜੀ। ਤੁਸੀਂ ਜਿਹੜੇ ਵੀਰ ਨੇ ਹੋਰ ਆਪਾਂ ਨੂੰ ਵੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸੋ ਹੈਲਪ ਬਾਰੇ ਤੁਸੀਂ ਬੇਨਤੀ ਕਰਦੇ ਹੋ ਵੀ ਸਾਡੀ ਜਿਹੜੀ ਹੈਲਪ ਆ, ਮੈਂ ਦਿਹਾੜੀਦਾਰ ਬੰਦਾ ਜੀ, ਇਹਨਾਂ ਦੀ ਹੈਲਪ ਕੀਤੀ ਜਾਵੇ।
ਉਹਨਾਂ ਨੂੰ ਹਾਂ,
ਸੋ ਤੁਸੀਂ ਆਪਣਾ ਜਿਹੜਾ ਨੰਬਰ ਆ, ਫੋਨ ਨੰਬਰ ਹੈ, ਉਹ ਤੁਸੀਂ ਦੱਸ ਦਿਓ ਜੀ।
ਜਿੰਨੀ ਕੁ ਹੋ ਸਕਦਾ ਕਰ ਸਕਦੇ।
ਆਪਣਾ ਫੋਨ ਨੰਬਰ ਦੱਸ ਦਿਓ।
76528 71405।
ਦੁਬਾਰਾ ਬੋਲੋ।
ਦੁਬਾਰੇ ਬੋਲ।
76528 71405।
ਸੋ ਵੀਰਾਂ ਨੂੰ ਮੇਰੀ ਬੇਨਤੀ ਹੈ, ਵੱਧ ਚੜ੍ਹ ਕੇ ਇਸ ਵੀਰ ਦੀ ਜ਼ਰੂਰ ਮਦਦ ਕਰਿਓ ਜੀ। ਸੋ ਗਰੀਬ ਬੰਦਾ ਹੈ, ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦਾ ਹੈ। ਇਸ ਵੀਰ ਨੇ ਬਹੁਤ ਔਖਿਆਂ ਹੋ ਕੇ ਮੈਂਸ ਲਈ ਸੀ, ਜੋ ਕਿ ਸੂਣ ਵਾਲੀ ਸੀ। ਅਚਾਨਕ ਇਸ ਦੀ ਕਰੰਟ ਲੱਗਣ ਕਾਰਨ ਕਰਕੇ ਮੌਤ ਹੋ ਗਈ। ਸੋ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।